ਪਠਾਨਕੋਟ ਦੇ ਸਰਹੱਦੀ ਖੇਤਰ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਉਕਤ ਨੌਜਵਾਨ ਗੁਜਰਾਤ ਦੀ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦਾ ਸੀਗਾ, ਤਾਂ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਆਰੋਪੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਸੰਬੰਧੀ ਆਪਾਂ ਡੀਐਸਪੀ ਦਿਹਾਤੀ ਸੁਖਜਿੰਦਰ ਸਿੰਘ ਥਾਪਰ ਹੋਣਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਕੇ ਆਗਾਮੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਸਥਾਨਕ ਜਿਹੜੇ ਸਰਪੰਚ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ, ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਪੁਲਿਸ ਇਸ ਪੂਰੇ ਮਾਮਲੇ ਦੀ ਗਹਿਨਤਾ ਦੇ ਨਾਲ ਜਾਂਚ ਕਰ ਰਹੀ ਹੈ।
ਨਾਮ ਜਸਪਾਲ ਸਿੰਘ ਹੈ। ਚਰਨਜੀਤ ਸਿੰਘ ਮੇਰੇ ਤਾਏ ਦਾ ਮੁੰਡਾ ਸੀ। ਉਹ ਗੁਜਰਾਤ ਕੰਮ ਕਰਦਾ ਸੀ, ਪੋਕਲੈਂਡ ਮਸ਼ੀਨ ਚਲਾਉਂਦਾ ਸੀ ਤੇ ਉਹ ਕੱਲ ਰਾਤ ਸ਼ਾਮ ਨੂੰ ਘਰ ਆਇਆ। ਉਹ ਘਰ ਵੀ ਨਹੀਂ ਪਹੁੰਚਾ, ਘਰੋਂ ਰਸਤੇ 'ਚ ਹੀ ਕਿਤੇ ਆਪਣੇ ਯਾਰਾਂ ਦੋਸਤਾਂ ਨਾਲ ਚਲ ਗਿਆ ਤੇ ਪਤਾ ਨਹੀਂ ਹੁਣ ਰਾਤ ਡੈੱਡ ਹੋ ਗਿਆ, ਪਤਾ ਵੀ ਨਹੀਂ ਚੱਲਿਆ ਸਾਨੂੰ।
ਕਿਸ ਹਾਲਾਤ 'ਚ ਡੈਡ ਬੋਡੀ?
ਹਾਂਜੀ, ਸੱਟਾਂ ਸੁੱਟਾਂ ਲੱਗੀਆਂ, ਨਹੁੰ ਟੁੱਟੇ ਹੋਏ ਆ ਉਹਦੇ, ਕੰਨ ਫੱਟੇ ਹੋਏ ਆ ਤੇ ਇਸ ਲਈ।
ਪਰਿਵਾਰ ਨੂੰ ਕਿੱਦਾਂ ਇਤਲਾਹ ਮਿਲੀ?
ਕਿਸੇ ਨੇ ਫੋਨ ਕਰਕੇ ਦੱਸਿਆ ਜੀ।
ਤੇ ਕੀ ਮੰਗ ਕੀ ਕਰਦੇ?
ਸਰਕਾਰ ਕੋਲ ਇਨਸਾਫ ਚਾਹੀਦਾ, ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ।
ਮੇਰਾ ਨਾਮ ਸਰੂਪ ਸਿੰਘ ਹੈ। ਜੋ ਕਿ ਮੇਰਾ ਭਾਈ ਕੁਲਵੰਤ ਸਿੰਘ, ਉਹਦਾ ਲੜਕਾ ਚਰਨਜੀਤ ਸਿੰਘ, ਜੋ ਗੁਜਰਾਤ ਕੰਮ ਕਰਦਾ ਹੈ, ਉਹ ਲਾਈਨ ਚਲਾਉਂਦਾ ਸੀ। ਕੱਲ ਉੱਥੋਂ ਵਾਪਸ ਘਰ ਨੂੰ ਆਇਆ।
ਪਹਿਲਾਂ ਆਪਣੀ ਭੈਣ ਕੋਲ ਗਿਆ, ਉਹਦੀ ਭੈਣ ਨਾਲ ਆਈ ਹੈ, ਨਾਲ ਉਹਦਾ ਭਣੇਵਾਂ ਸੀ। ਉਹ ਭੈਣ ਉਹਦੀ ਬੱਸੇ ਬਹਿ ਗਈ ਆ, ਭਣੇਵਾਂ ਉਹਦਾ ਨਾਲ ਹੀ। ਜੋ ਘਰ ਨਹੀਂ ਪਹੁੰਚਿਆ, ਖੋਈ ਕੀ ਚੱਕ ਲਾਗੇ ਪਹੁੰਚਾ, ਜੋ ਉਹਦਾ ਭਣੇਵਾਂ ਉਹ ਵੀ ਉਹਦੇ ਨਾਲ ਹੀ। ਖੋਈ ਕੀ ਚੱਕ ਪਹੁੰਚਾ, ਪਤਾ ਨਹੀਂ ਉਹਦੇ ਕੋਈ ਯਾਰ ਦੋਸਤ ਸੀ, ਉਹਨਾਂ ਨੇ ਉਹਨਾਂ ਨੂੰ ਫੋਨ ਤੇ ਗੁੰਮਰਾਹ ਕੀਤਾ। ਫੋਨ ਤੇ ਗੁੰਮਰਾਹ ਕੀਤਾ, ਉਹ ਰਾਤ ਘਰ ਨਹੀਂ ਪਹੁੰਚਾ। ਜੋ ਉਹਦਾ ਭਣੇਵਾਂ ਸੀ ਉਹ ਘਰ ਨੂੰ ਪਰਤ ਗਿਆ, ਉਹ ਘਰ ਪਹੁੰਚਾ ਨਹੀਂ। ਉਹਦੇ ਬਾਅਦ ਵਿੱਚ ਰਾਤ ਵੀ ਕੋਈ ਫੋਨ ਬੰਨ ਨੂੰ ਚੁੱਕਿਆ। ਉਹਦੇ ਬਾਅਦ ਸਵੇਰੇ ਜੋ ਕਿ ਉਹਦੀ ਡੈੱਡ ਬਾਡੀ ਪਿੰਡ ਪਲਾਹ ਤੋਂ ਗੁਰਦੁਆਰੇ ਦੇ ਲਾਗੋਂ ਨਜ਼ਦੀਕ ਇੱਕ ਨਾਲਾ ਪੈਂਦਾ ਛੋਟਾ ਜਿਹਾ, ਉੱਥੋਂ ਮਿਲੀ ਆ। ਲੋਕਾਂ ਨੇ, ਉਹ ਜਿਹੜੇ ਰਾਹਗੀਰ ਜਾਂਦੇ ਸੀ, ਉਹਨਾਂ ਇਤਲਾਹ ਕੀਤੀ ਆ। ਉਹ ਉੱਥੇ ਚੌਂਕੀ ਪੈਂਦੀ ਆ ਬੰਬਿਆਲ, ਉੱਥੇ ਇਤਲਾਹ ਕੀਤੀ ਆ। ਉਹਦੇ ਬਾਅਦ ਸਰਪੰਚ ਨੂੰ ਪਤਾ ਲੱਗਾ, ਸਰਪੰਚ ਨੂੰ ਇਤਲਾਹ ਮਿਲੀ ਆ, ਸਰਪੰਚ ਨੇ ਘਰ ਪਹੁੰਚ ਕੀਤੀ ਆ। ਉੱਥੋਂ ਸਾਡੇ ਪਿੰਡ ਦੇ ਜੋ ਸਰਪੰਚ ਨੇ, ਜੋ ਹੋਰ ਨੌਜਵਾਨ ਨੇ, ਉਹ ਸਾਡੇ ਆਪਣੇ ਪਰਿਵਾਰ ਵੀ ਭੱਜ ਕੇ ਉਹਦੀ ਲਾਸ਼ ਲਾਗੇ ਆਏ ਨੇ। ਉਹਦੀ ਲਾਸ਼ ਨੂੰ ਕਵਰ ਕੀਤਾ, ਲਾਸ਼ ਆਪਣੇ ਕੋਲ ਕਬਜ਼ੇ ਚ ਲਈ ਆ। ਜੋ ਕਿ ਉਹਦਾ ਸਰੀਰ ਸਾਰਾ ਜਿਹੜਾ ਨਹੁੰ ਹੈ, ਜੋ ਪੈਰਾਂ ਦੇ ਆ ਮਾਸ ਨੇ, ਉਹ ਸਾਰੇ ਛਿੱਲੇ ਹੋਏ ਨੇ। ਉਹਦੇ ਬਾਰੇ ਕੋਈ ਪਤਾ ਨਹੀਂ ਚੱਲ ਸਕਿਆ ਵੀ ਉਹਦੀ ਮੌਤ ਕਿੱਦਾਂ ਹੋਈ ਆ ਜਾਂ ਕਿਸ ਨੇ ਕੀਤੀ ਆ। ਉਹਦੇ ਕੰਨਾਂ ਵਿੱਚ ਮਗਰੇ ਸੀ, ਉਹਦੇ ਕੰਨ ਵੀ ਤੋੜੇ ਨੇ, ਕੰਨਾਂ 'ਚ ਖੂਨ ਵੀ ਨਿਕਲਿਆ। ਉਹਦੇ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਉਹਦਾ ਕਾਤਲ ਕੌਣ ਆ। ਇਹ ਤੋਂ ਅਸੀਂ
ਜਿਨ੍ਹਾਂ ਦੀ ਡੈੱਡ ਬੋਡੀ ਮਿਲੀ, ਉਹਨਾਂ ਦਾ ਨਾਂ ਕੀ ਹੈ ਔਰ ਕਿੱਥੋਂ ਦੇ ਰਹਿਣ ਵਾਲੇ, ਤੁਹਾਡੇ ਕੀ ਲੱਗਦੇ?
ਇਹ ਮੇਰਾ ਭਤੀਜਾ ਚਰਨਜੀਤ ਸਿੰਘ, ਮੇਰੇ ਭਰਾ ਦਾ ਲੜਕਾ, ਜੋ ਕਿ ਉਹਦਾ ਪਿੰਡ ਸਕੋਲਾ, ਜੋ ਉਹਦੇ ਪਿਤਾ ਨੇ ਉਹਦਾ ਨਾਂ ਕੁਲਵੰਤ ਸਿੰਘ ਆ।
ਕਿਹੜਾ ਪਿੰਡ ਆ?
ਅਸੀਂ ਸਰਕਾਰ ਕੋਲ ਇਨਸਾਫ ਦੀ ਮੰਗ ਮੰਗਦੇ ਹਾਂ ਕਿ ਕੋਈ ਸਾਡੇ ਨਾਲ ਘਟਨਾ ਹੋਈ ਹੈ, ਇਹਦੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤੋਂ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ।
ਕਿੰਨੀ ਉਮਰ ਹੈ ਦੀ? ਵਿਆਹ ਵੀ ਹੋਇਆ ਇਹਦਾ?
ਹਾਂਜੀ, ਵਿਆਹ ਹੋਇਆ, ਦੋ ਬੱਚੇ ਨੇ, ਇੱਕ 4 ਕੁ ਸਾਲ ਦਾ, 3 ਸਾਲ, 3.5 ਸਾਲ ਦਾ, ਇੱਕ ਕੋਈ 4 ਕੁ ਮਹੀਨੇ ਦਾ, ਪੰਜਾਂ ਦਾ। ਤੇ ਉਹਦੇ ਦੋ ਹੀ ਲੜਕੇ ਨੇ, ਉਹਦੀ 30 ਕੁ ਸਾਲ ਉਮਰ ਹੈ ਸਰ।
ਕਿਤੇ ਸ਼ੱਕ ਵਗੈਰਾ ਕੋਈ?
ਸ਼ੱਕ ਦੀ ਜੀ ਰਾਤ ਸਾਨੂੰ ਪਤਾ ਨਹੀਂ, ਹੁਣ ਘਰ ਹੀ ਨਹੀਂ ਪਹੁੰਚਿਆ, ਸ਼ੱਕ ਕਿੱਦਾਂ ਕਰ ਸਕਦੇ ਹਾਂ। ਉਹਦੇ ਪੁਲਿਸ ਹੀ ਆ, ਹੁਣ ਦੇਖੇ ਉਹਦਾ ਕੀ ਆ, ਉਹਦੇ ਚ ਰਿਪੋਰਟ ਚ ਕੀ ਆਂਦਾ। ਕਹਿੰਦੇ ਨੇ ਸਾਨੂੰ ਪਤਾ ਲੱਗਾ ਰਸਤੇ 'ਚ ਵੀ ਇੱਕ ਬੰਦਾ ਉਹਨਾਂ ਚੁੱਕਿਆ, ਉਹ ਤੇ ਸਖਤਾਈ ਕਰਕੇ ਉਹਨੂੰ ਪੁੱਛ ਗਿੱਛ ਉਹਦੀ ਕੀਤੀ ਜਾਏ, ਉਹਦੀ ਕਿਤਨਾ ਹੋਈ ਆ, ਔਰ ਉਹਦੇ ਨਾਲ ਹੀ ਉਹਦਾ ਪਰਸ ਕਿੱਥੇ ਆ, ਉਹਦੇ ਮੋਬਾਈਲ 'ਚ ਉਹਦੀਆਂ ਲੋਕੇਸ਼ਨਾਂ ਕੱਢਣ, ਜੋ ਉਹਦਾ ਮੋਬਾਈਲ ਕਵੈਰ ਕੀਤਾ ਉਹਨਾਂ ਨੇ।
ਉਹਦਾ ਸਮਾਨ ਕੋਈ ਨਹੀਂ ਮਿਲਿਆ ਮੌਕੇ ਦਾ?
ਨੂੰ ਕੋਈ ਸਮਾਨ ਨਹੀਂ ਮਿਲਿਆ ਉਹਦਾ, ਆਧਾਰ ਕਾਰਡ ਵਗੈਰਾ, ਉਹਦੇ ਕੋਲ ਪੈਸੇ ਵੀ ਆਏ, ਪਰਸ ਵੀ ਉਹਦਾ ਨਹੀਂ ਮਿਲਿਆ। ਜਿਹੜਾ ਮੋਬਾਈਲ ਉਹਦੇ ਚ ਲੋਕੇਸ਼ਨਾਂ ਉਹਦੀਆਂ ਕੱਢਣ, ਉਹਦੇ ਫੋਨ ਨੰਬਰ ਕੱਢਣ ਵੀ ਫੋਨ ਕਿਹੜੇ ਕਿਹੜੇ ਆਦਮੀ ਦਾ ਉਹਨੂੰ ਗਿਆ, ਜਿਹੜਾ ਉਹ ਫੋਨ ਦੇ ਉੱਤੇ ਉੱਥੋਂ ਆਇਆ, ਗੁਜਰਾਤ ਚੋਂ ਆਇਆ, ਆਣ ਕੇ ਉਹਨੇ ਕਿੱਥੇ ਉਹਨੂੰ ਗੁੰਮਰਾਹ ਕੀਤਾ, ਕਿਸ ਤਰ੍ਹਾਂ ਉਹਦੀ ਮੌਤ ਕੀਤੀ ਹੈ, ਉਹਦੇ ਨੂੰ ਸਾਰੀ ਜਾਣਕਾਰੀ ਉਹਦੇ ਬੰਦੇ ਨੇ ਚੁੱਕਿਆ ਉਹਦੇ ਕੋਲ ਲਈ ਜਾਵੇ ਤੇ ਪੁਲਿਸ ਨੂੰ ਸਖਤਾਈ ਨਾਲ ਉਹਦੀ ਪੁੱਛ ਪੜਤਾਲ ਕੀਤੀ ਜਾਵੇ। ਅਸੀਂ ਸਰਕਾਰ ਤੋਂ ਇਹੋ ਇਨਸਾਫ ਮੰਗਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਸਵੇਰੇ ਕੋਈ 8 ਵਜੇ ਨਾਲ ਇਨਫੋਰਮੇਸ਼ਨ ਮਿਲਦੀ ਹੈ ਚੌਂਕੀ ਇੰਚਾਰਜ ਬੰਬਿਆਲ ਨੂੰ ਵੀ ਇਸ ਤਰ੍ਹਾਂ ਪਲਾਹ ਪਿੰਡ ਦੇ ਨੇੜੇ ਇੱਕ ਡੈੱਡ ਬਾਡੀ ਪਈ ਦੀ ਹੈ। ਜਦੋਂ ਉੱਥੇ ਚੌਂਕੀ ਇੰਚਾਰਜ ਦਿੰਦਾ ਮੇਨ ਟਾਈਮ SHO ਉੱਥੇ ਪਹੁੰਚ ਜਾਂਦੇ ਨੇ ਨਰੋਟ ਜੈਮਲ ਸਿੰਘ ਵਾਲੇ। ਔਰ ਫਿਰ ਉੱਥੇ ਜਾ ਕੇ ਦੇਖਦੇ ਨੇ ਕਿ ਡੈੱਡ ਬਾਡੀ ਪਈ ਹੁੰਦੀ ਹੈ। ਵੈਸੇ ਉੱਥੇ ਜਦੋਂ ਉਹਦਾ ਨਿਰੀਖਣ ਕੀਤਾ ਜਾਂਦਾ, ਪਤਾ ਜੋ ਕੀਤੀ ਜਾਂਦੀ ਹੈ, ਲਾਗੇ ਉਹਨਾਂ ਦੇ ਵੈਸੇ ਵੀ ਫਾਦਰ ਸਾਹਿਬ ਪਹੁੰਚ ਗਏ ਸੀਗੇ ਲੜਕੇ ਦੇ। ਉਹ ਲੜਕਾ ਰਹਿਣ ਵਾਲਾ ਹੈਗਾ ਸਕੋਲ ਪਿੰਡ ਦਾ ਔਰ ਚਰਨਜੀਤ ਉਹਦਾ ਨਾਂ ਹੈਗਾ। ਉਹ ਗੁਜਰਾਤ ਵਿੱਚ ਕੰਮ ਕਰਦਾ ਸੀ ਇੱਕ ਕੰਪਨੀ ਦੇ ਵਿੱਚ। ਤੇ ਉਹ ਬਾਅਦ ਵਿੱਚ ਜਦੋਂ ਆਪਾਂ ਇਨਵੈਸਟੀਗੇਟ ਕੀਤਾ ਹੈ, ਤੇ ਉਹ ਜਿਸ ਲੜਕੇ ਨੇ ਉਹਦਾ ਮਰਡਰ ਕੀਤਾ, ਉਹਦਾ ਨਾਂ ਹੈਗਾ ਕਾਲੂ ਪਠਾਨੀ, ਉਹ ਰਹਿਣ ਵਾਲਾ ਖੁਸ਼ਕੀ ਚੱਕ ਦਾ ਹੈ। ਉਹ ਪਤਾ ਜੋਈ ਕਰਨ ਤੇ ਪਤਾ ਚੱਲਿਆ ਪੁੱਛਗਿੱਛ ਤੋਂ ਬਾਅਦ ਕਿ ਇਹ ਕਿਤੇ ਉਹ ਵੀ ਉਸੇ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਇਹ ਉਹ ਉੱਥੋਂ ਫਿਰ ਉਹਨੂੰ ਕੱਢ ਦਿੱਤਾ ਗਿਆ ਸੀਗਾ ਕੰਪਨੀ ਵੱਲੋਂ। ਤੇ ਉਹਦੀ ਉਹ ਰੰਜਿਸ਼ ਸੀ ਕਿ ਸ਼ਾਇਦ ਇਹਨੇ ਮੈਨੂੰ ਕਢਵਾਤਾ ਉੱਥੋਂ। ਤਾਂ ਅੱਜ ਉਹ ਜਦੋਂ ਵਾਪਸ ਆ ਰਿਹਾ ਸੀਗਾ, ਉਹਨੂੰ ਫਿਰ ਉਹਨੇ ਕਾਲਾਂ ਕਰਕੇ ਉਹਨੂੰ ਬੁਲਵਾਇਆ ਤੇ ਰਸਤੇ ਦੇ ਵਿੱਚ ਉਹਨੇ ਆਲਰੇਡੀ ਪਹਿਲਾਂ ਉਹਨੇ ਪਲਾਨਿੰਗ ਕੀਤੀ ਹੋਈ ਸੀਗੀ, ਜਿਹਦੇ ਨਾਲ ਉਹਨੂੰ ਉਹਨੇ ਰਾਤ ਨੂੰ ਗੁੱਥਮ ਗੁੱਥਾ ਹੋਏ ਨੇ, ਮਾਰ ਕੁਟਾਈ ਕੀਤੀ ਆ, ਥੱਲੇ ਡਿੱਗ ਪਏ, ਜਿਹਦੇ ਕਰਕੇ ਉਹਦੀ ਸੱਟ ਲੱਗ ਗਈ। ਉਹ ਦਿਨ ਉਹਦਾ ਉਹ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਕਾਲੂ ਪਠਾਨੀ ਹੈਗਾ, ਅਰੈਸਟ ਕਰ ਲਿਆ। ਅਗਲੀ ਬਣਦੀ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ। ਬਾਕੀ ਜਿਹੜੇ ਤੱਥ ਸਾਹਮਣੇ ਉਹਨਾਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। Thank you.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.